ਬ੍ਰਿਟਿਸ਼ ਕੋਲੰਬੀਆ ਦੇ ਪਬਲਿਕ ਸੇਫਟੀ ਮਿਨਿਸਟਰ ਮਾਈਕ ਫਾਰਨਵਰਥ ਹੋਰਾਂ ਦੇ ਵੱਲੋਂ City of Surrey ਦੇ ਫੈਸਲੇ ਦੇ ਉੱਪਰ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਆਖਿਆ ਕਿ ਇਸ ਸਮੇਂ ਲੋਕ ਚਾਹੁੰਦੇ ਨੇ ਕਿ ਸਾਰੀਆਂ ਧਿਰਾਂ ਸਰੀ ਦੇ ਵਿੱਚ ਪੁਲਿਸ ਟ੍ਰਾਂਜੀਸ਼ਨ ਦੇ ਮੁੱਦੇ ਤੇ ਮਿਲ ਕੇ ਕੰਮਕਾਰ ਕਰਨ, ਤਾਂ ਜੋ 29 ਨਵੰਬਰ ਤੱਕ ਅਧਿਕਾਰਤ ਤੌਰ ਤੇ ਮਿਊਨਿਸਪਲ ਪੁਲਿਸ ਸਰੀ 'ਚ ਜੁਰਿਸਡਿਕਸ਼ਨ 'ਚ ਅਧਿਕਾਰਤ ਪੁਲਿਸ ਹੋਵੇ।
ਸਰੀ ਦੇ ਵਿੱਚ ਪੁਲਿਸ ਤਬਦੀਲੀ ਦੇ ਮਸਲੇ ਦੇ ਉੱਪਰ ਪਿਛਲੇ ਸਮੇਂ ਤੋਂ ਚੱਲ ਰਹੀ ਸਿਆਸੀ ਰੱਸਾਕਸ਼ੀ ਖੜਨ ਦਾ ਨਾਮ ਲੈ ਰਹੀ ਹੈ। BC ਦੇ ਸੋਲਿਸਿਟਰ ਜਨਰਲ ਮਾਈਕ ਫਾਰਨਵਰਥ ਦਾ ਕਹਿਣਾ ਹੈ ਕਿ ਉਹ ਖੁਸ਼ ਨੇ ਕਿ City of Surrey ਨੇ ਅਦਾਲਤ ਦੇ ਫੈਸਲੇ ਨੂੰ ਸਵੀਕਾਰ ਕਰ ਲਿਆ ਕਿ ਉਹ ਪੁਲਿਸ ਟ੍ਰਾਂਜੀਸ਼ਨ ਦੇ ਕੰਮ ਨੂੰ ਨੇਪਰੇ ਚੜ੍ਹਾਉਣ ਦੇ ਲਈ ਕਦਮ ਅੱਗੇ ਵਧਾਉਣਗੇ। ਫਾਰਨਵਰਥ ਨੇ ਇੱਕ ਬਿਆਨ ਵਿੱਚ ਕਿਹਾ ਕਿ ਸਰੀ ਦੇ ਲੋਕ ਹੁਣ ਚਾਹੁੰਦੇ ਨੇ ਕਿ ਪੁਲਿਸਿੰਗ ਦੇ ਮੁੱਦੇ ਤੇ ਇਹ ਵਿਵਾਦ ਖਤਮ ਹੋਵੇ ਅਤੇ ਸਾਰੀਆਂ ਧਿਰਾਂ ਮਿਲ ਕੇ ਪੁਲਿਸ ਤਬਦੀਲੀ ਦੇ ਕੰਮ ਨੂੰ ਨੇਪਰੇ ਚੜ੍ਹਾਉਣ ਲਈ ਕਦਮ ਅੱਗੇ ਵਧਾਉਣ, ਕਿਉਂਕਿ ਸੋਲਿਸਿਟਰ ਜਨਰਲ ਵੱਲੋਂ ਐਲਾਨ ਕੀਤਾ ਗਿਆ ਹੈ ਕਿ 29 ਨਵੰਬਰ ਤੱਕ ਸਰੀ 'ਚ ਮਿਊਨਿਸਪਲ ਪੁਲਿਸ ਅਧਿਕਾਰਤ ਤੌਰ ਤੇ ਫੋਰਸ ਹੋਵੇਗੀ ਅਤੇ ਇਹ RCMP ਤੋਂ ਚਾਰਜ ਲਏਗੀ। ਦੂਜੇ ਪਾਸੇ ਬੇਸ਼ੱਕ ਸਰੀ ਦੀ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਪੁਲਿਸ ਟ੍ਰਾਂਜੀਸ਼ਨ ਦੇ ਮੁੱਦੇ ਨੂੰ ਅੱਗੇ ਵਧਾਉਣ ਦੇ ਲਈ ਸਹਿਮਤੀ ਪ੍ਰਗਟਾਈ ਗਈ ਹੈ, ਜਿਸ ਵਿੱਚ ਉਹਨਾਂ ਅਦਾਲਤੀ ਕਾਰਵਾਈ ਦਾ ਹਵਾਲਾ ਦਿੱਤਾ ਹੈ ਕਿ ਜੋ ਰਿਵਿਊ ਪਟੀਸ਼ਨ ਇਸ ਸੰਬੰਧੀ ਸਿਟੀ ਵੱਲੋਂ ਪਾਈ ਗਈ ਸੀ, ਉਸ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਹੈ ਅਤੇ ਇਸ ਦੇ ਮਾਮਲੇ 'ਚ ਅੱਗੇ ਜੁਡੀਸ਼ੀਅਲੀ ਰਿਵਿਊ ਦਾ ਕੋਈ ਸਪੇਸ ਨਹੀਂ ਬਚਦਾ, ਜਿਸ ਕਾਰਨ ਉਹਨਾਂ ਦੇ ਵੱਲੋਂ ਪੁਲਿਸ ਟ੍ਰਾਂਜੀਸ਼ਨ ਦੇ ਮੁੱਦੇ ਨੂੰ ਅੱਗੇ ਵਧਾਉਣ ਦੇ ਲਈ ਕਦਮ ਚੁੱਕੇ ਜਾਣਗੇ। ਪਰ ਨਾਲੋਂ ਨਾਲ ਉਹਨਾਂ ਨੇ ਇਸ ਉੱਪਰ ਨਿਰਾਸ਼ਾ ਪ੍ਰਗਟਾਈ ਸੀ ਅਤੇ ਆਖਿਆ ਸੀ ਕਿ ਇਸ ਦੇ ਨਾਲ ਸ਼ਹਿਰ ਵਾਸੀਆਂ ਦੇ ਉੱਪਰ ਟੈਕਸ ਦਾ ਬੋਝ ਵੱਧ ਸਕਦਾ ਹੈ ਅਤੇ ਇਹ NDP ਦੇ ਵੱਲੋਂ ਪਾਇਆ ਗਿਆ ਟੈਕਸ ਦਾ ਬੋਝ ਹੀ ਹੋਏਗਾ, ਕਿਉਂਕਿ NDP ਨੇ ਸਰੀ ਦੇ ਵਿੱਚ ਮਿਊਨਿਸਪਲ ਪੁਲਿਸ ਲਿਆਂਦੀ ਹੈ, ਪਰ ਹੁਣ ਪਾਰਦਰਸ਼ਤਾ ਢੰਗ ਦੇ ਨਾਲ ਇਸ ਕਾਰਵਾਈ ਨੂੰ ਅੱਗੇ ਵਧਾਉਣ ਦੇ ਲਈ ਕਦਮ ਪੁੱਟੇ ਜਾਣਗੇ। ਦੂਜੇ ਪਾਸੇ ਉਹਨਾਂ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਰਿਪੋਰਟ ਦਾ ਹਵਾਲਾ ਵੀ ਦਿੱਤਾ ਸੀ ਕਿ ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ 30 ਮਿਲੀਅਨ ਡਾਲਰ ਦੀ ਐਡੀਸ਼ਨਲ ਮਦਦ ਹਰ ਸਾਲ ਅਗਲੇ 5 ਸਾਲਾਂ ਦੇ ਲਈ ਕੀਤੀ ਜਾਣੀ ਹੈ, ਪਰ 75 ਮਿਲੀਅਨ ਡਾਲਰ ਤੱਕ ਦਾ ਖਰਚਾ ਪੁਲਿਸ ਟ੍ਰਾਂਜੀਸ਼ਨ ਤੇ ਆਉਣ ਦੀਆਂ ਸੰਭਾਵਨਾਵਾਂ ਨੇ, ਜਿਸ ਕਾਰਨ ਇਸ ਗੈਪ ਨੂੰ ਭਰਨ ਦੇ ਲਈ ਟੈਕਸ ਵਾਧਾ ਪ੍ਰਭਾਵੀ ਹੈ। ਦੂਜੇ ਪਾਸੇ ਸਰੀ ਸੇਫ ਕੋਲੀਸ਼ਨ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਉਹਨਾਂ ਆਖਿਆ ਕਿ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਪੁਲਿਸ ਟ੍ਰਾਂਜੀਸ਼ਨ ਨੂੰ ਅੱਗੇ ਵਧਾਉਣ ਦੇ ਲਈ ਕੀਤਾ ਗਿਆ ਫੈਸਲਾ ਸ਼ਲਾਘਾਯੋਗ ਹੈ, ਪਰ ਜੇਕਰ ਇਹ ਸਮਾਂ ਰਹਿੰਦਿਆਂ ਕੀਤਾ ਜਾਂਦਾ ਤਾਂ ਮਿਲੀਅਨਜ਼ ਆਫ ਡਾਲਰ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ ਸੀ, ਕਿਉਂਕਿ ਦੋ ਪੁਲਿਸ ਫੋਰਸਸ ਕਾਰਨ ਹਰ ਮਹੀਨੇ 6 ਮਿਲੀਅਨ ਡਾਲਰ ਦਾ ਵਾਧੂ ਖਰਚਾ ਸ਼ਹਿਰ ਦੇ ਲੋਕਾਂ ਤੇ ਪਿਆ ਹੈ। ਪਰ ਹੁਣ ਇਸ ਵਿਵਾਦ ਦੇ ਖਤਮ ਹੋਣ ਤੋਂ ਬਾਅਦ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਪੁਲਿਸ ਟ੍ਰਾਂਜੀਸ਼ਨ ਸਮੂਥਲੀ ਅੱਗੇ ਵਧੇਗੀ ਅਤੇ ਸਰੀ ਨੂੰ ਮਿਊਨਿਸਪਲ ਪੁਲਿਸ ਮਿਲੇਗੀ। ਪਰ ਦੂਜੇ ਪਾਸੇ ਸਰੀ ਦੇ ਲੋਕਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਮਿਊਨਿਸਪਲ ਪੁਲਿਸ ਹੀ ਨਹੀਂ ਬਲਕਿ ਕੈਨੇਡਾ ਦੀ ਸਭ ਤੋਂ ਬੈਸਟ ਪੁਲਿਸ ਫੋਰਸ ਚਾਹੀਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।